ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਬਟਰ ਗਾਰਲਿਕ ਮਸ਼ਰੂਮ। ਮੈਂ ਅਕਸਰ ਕਾਫੀ ਲੋਕਾਂ ਨੂੰ ਦੇਖਿਆ ਬਟਰ ਗਾਰਲਿਕ ਮਸ਼ਰੂਮ ਬਣਾਉਂਦੇ ਹੋਏ ਤੇ ਮੈਂ ਸੋਚਦੀ ਸੀ ਪਤਾ ਨਹੀਂ ਕਿੱਦਾਂ ਦੀ ਬਣ ਕੇ ਤਿਆਰ ਹੁੰਦੀ ਹੋਣੀ ਹੈ, ਇੱਕ ਦੇਖਣ ਦੇ ਵਿੱਚ ਚਿੱਟੀ ਚਿੱਟੀ ਲੱਗਦੀ ਹੈ, ਪਰ ਜਦੋਂ ਮੈਂ ਖੁਦ ਬਣਾ ਕੇ ਟਰਾਈ ਕੀਤੀ ਫਿਰ ਮੈਨੂੰ ਪਤਾ ਚੱਲਿਆ ਕਿ ਇਹਦਾ ਸਵਾਦ ਜਿਹੜਾ ਕਿੱਦਾਂ ਦਾ ਹੁੰਦਾ ਹੈ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ ਬਟਰ ਗਾਰਲਿਕ ਮਸ਼ਰੂਮ। ਇਹ ਬਣਾਉਣ ਦੇ ਲਈ ਮੈਂ 2 ਪੈਕਟ ਜਿਹੜੇ ਆ ਮਸ਼ਰੂਮ ਦੇ ਲਏ ਆ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ। ਨਮਕ ਪਾ ਕੇ ਇਹਦੇ ਵਿੱਚ ਆਪਾਂ ਪਾਣਾ ਪਾਣੀ। ਪਾਣੀ ਜਿਹੜਾ ਰੂਮ ਟੈਂਪਰੇਚਰ ਦਾ ਮੈਂ ਲਿਆ ਆ। ਪਾਣੀ ਪਾ ਕੇ ਹੁਣ ਆਪਾਂ ਇਹਨੂੰ ਮਸਲ ਮਸਲ ਕੇ ਚੰਗੀ ਤਰ੍ਹਾਂ ਦੇ ਨਾਲ ਧੋਣਾ ਆ, ਉੱਪਰੋਂ ਦੀ ਰਗੜ ਰਗੜ ਕੇ ਉਂਗਲ ਦੇ ਨਾਲ, ਕੁਝ ਇਸ ਤਰ੍ਹਾਂ ਦੇ ਨਾਲ ਮੈਂ ਤੁਹਾਨੂੰ ਦਿਖਾਨੀ ਆ। ਇਹ ਦੇਖੋ, ਇਹਦੇ ਉੱਪਰ ਇੱਕ ਛਿਲਕਾ ਜਿਹਾ ਲੱਗਿਆ ਹੁੰਦਾ ਹੈ, ਇਹਨੂੰ ਉਤਾਰਨਾ ਬਹੁਤ ਜ਼ਰੂਰੀ ਹੁੰਦਾ। ਇਹਦੇ ਨਾਲ ਕੀ ਹੁੰਦਾ ਕਿ ਮਸ਼ਰੂਮ ਜਿਹੜੀ ਹੈ ਚੰਗੀ ਨਹੀਂ ਬਣਦੀ ਹੈ। ਤੇ ਜਦੋਂ ਆਪਾਂ ਇਹਦੇ ਵਿੱਚ ਨਮਕ ਪਾਉਂਦੇ ਹਾਂ ਪਾਣੀ ਦੇ ਵਿੱਚ, ਤੇ ਮਸ਼ਰੂਮ ਦੇ ਉੱਤੋਂ ਦੀ ਇਹ ਜਿਹੜਾ ਛਿਲਕਾ ਹੈ ਬਹੁਤ ਆਸਾਨੀ ਦੇ ਨਾਲ ਨਿਕਲ ਜਾਂਦਾ ਹੈ। ਤੇ ਸਾਰੀ ਮਸ਼ਰੂਮ ਜਿਹੜੀ ਹੈ ਪਹਿਲੇ ਮੈਂ ਨਮਕ ਵਾਲੇ ਪਾਣੀ ਨਾਲ, ਫਿਰ ਮੈਂ ਸਿੰਪਲ ਪਾਣੀ ਨਾਲ ਧੋ ਲਈ 2 ਵਾਰ। ਹੁਣ ਆਪਾਂ ਜਿਹੜੇ ਵੱਡੀ ਮਸ਼ਰੂਮ ਹੈ ਉਹਨੂੰ ਆਪਾਂ 4 ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ, ਜਿਹੜੀ ਛੋਟੀ ਮਸ਼ਰੂਮ ਹੈ ਉਹਨੂੰ ਆਪਾਂ 2 ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ। ਸਾਰੀ ਮਸ਼ਰੂਮ ਇਸੇ ਤਰੀਕੇ ਦੇ ਨਾਲ ਕੱਟ ਕੇ ਆਪਾਂ ਤਿਆਰ ਕਰ ਲੈਣੀ ਹੈ। ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਸਾਰੀ ਮਸ਼ਰੂਮ ਜਿਹੜੀ ਹੈ ਮੈਂ ਕਟਿੰਗ ਕਰ ਲਈ ਹੈ ਤੇ ਹੁਣ ਆਪਾਂ ਗੈਸ ਵੱਲ ਚੱਲਦੇ ਹਾਂ। ਹੁਣ ਕੜਾਹੀ ਦੇ ਵਿੱਚ ਆਪਾਂ ਪਾਵਾਂਗੇ ਬਟਰ। ਮੈਂ ਬਟਰ ਜਿਹੜਾ ਰੈਡੀਮੇਡ ਲਿਆ, ਤੁਸੀਂ ਘਰ ਦਾ ਬਣਿਆ ਹੋਇਆ ਮੱਖਣ ਜਿਹੜਾ ਹੁੰਦਾ ਉਹ ਵੀ ਲੈ ਸਕਦੇ ਹੋ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 3 ਤੋਂ 4 ਚਮਚ ਤੇਲ। ਤੇਲ ਪਾਉਣ ਨਾਲ ਕੀ ਹੋਏਗਾ ਕਿ ਜਿਹੜਾ ਬਟਰ ਹੈ ਇਹ ਸੜੇਗਾ ਨਹੀਂ, ਨਹੀਂ ਤਾਂ ਫਿਰ ਸੜਿਆ ਹੋਇਆ ਟੇਸਟ ਆਏਗਾ ਬਟਰ ਦਾ ਸਬਜ਼ੀ ਦੇ ਵਿੱਚ। ਜਿਸ ਚਮਚ ਦੇ ਨਾਲ ਆਪਾਂ ਘਰ ਦੇ ਵਿੱਚ ਖਾਣਾ ਖਾਂਦੇ ਹਾਂ ਉਸ ਚਮਚ ਦੇ ਨਾਲ ਮੈਂ 3 ਤੋਂ 4 ਚਮਚ ਇਹਦੇ ਵਿੱਚ ਤੇਲ ਪਾ ਦਿੱਤਾ ਹੈ। ਹੁਣ ਆਪਾਂ ਇਹਨੂੰ ਉਦੋਂ ਤੱਕ ਪਕਾ ਲੈਣਾ ਜਦੋਂ ਤੱਕ ਇਹ ਬਟਰ ਜਿਹੜਾ ਘੁਲ ਨਹੀਂ ਜਾਂਦਾ। ਬਸ ਬਟਰ ਨੂੰ ਆਪਾਂ ਘੋਲਣਾ ਹੈ, ਇਹਨੂੰ ਪਕਾਉਣਾ ਨਹੀਂ ਹੈ। ਕੁਛ ਇਸ ਤਰ੍ਹਾਂ ਦੇ ਨਾਲ ਤੇਲ ਦੇ ਵਿੱਚ ਬਹੁਤ ਆਸਾਨੀ ਦੇ ਨਾਲ ਘੁਲ ਜਾਏਗਾ ਇਹ। ਬਟਰ ਜਿਹੜਾ ਹੈ ਘੁਲ ਗਿਆ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚ ਕੁੱਟਿਆ ਹੋਇਆ ਲਸਣ। ਵੱਡੇ ਸਾਈਜ਼ ਦਾ 1 ਚਮਚ ਮੈਂ ਕੁੱਟਿਆ ਹੋਇਆ ਲਸਣ ਜਿਹੜਾ ਲਿਆ ਹੈ। ਲਸਣ ਦੀ ਕੁਆਂਟਿਟੀ ਇਹਦੇ ਵਿੱਚ ਜ਼ਿਆਦਾ ਜਾਂਦੀ ਹੈ। ਬਟਰ ਗਾਰਲਿਕ ਮਸ਼ਰੂਮ ਬਣਾ ਰਹੇ ਹਾਂ ਤੇ ਬਟਰ ਤੇ ਗਾਰਲਿਕ ਦੋਨਾਂ ਚੀਜ਼ਾਂ ਦੀ ਕੁਆਂਟਿਟੀ ਇਹਦੇ ਵਿੱਚ ਜਿਹੜੀ ਹੈ ਜ਼ਿਆਦਾ ਜਾਂਦੀ ਹੈ। ਤੇ ਹੁਣ ਆਪਾਂ ਲਸਣ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਪਕਾ ਲੈਣਾ। ਹਲਕਾ ਜਿਹਾ ਲਾਈਟ ਕਲਰ ਇਹਦਾ ਜਿਹੜਾ ਕਰਨਾ ਆਪਾਂ, ਜ਼ਿਆਦਾ ਨਹੀਂ ਪਕਾਉਣਾ ਇਹਨੂੰ। ਤੇ ਲਸਣ ਜਿਹੜਾ ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਮੈਂ ਵੱਡੇ ਸਾਈਜ਼ ਦੇ 2 ਪਿਆਜ਼ ਲਏ ਸੀ, ਜਿਹਨੂੰ ਮੈਂ ਚੋਪਰ ਵਿੱਚ ਪਾ ਕੇ ਚੋਪ ਕਰ ਲਿਆ। ਹੁਣ ਪਿਆਜ਼ ਨੂੰ ਵੀ ਆਪਾਂ ਪਕਾ ਲਾਂਗੇ ਚੰਗੀ ਤਰ੍ਹਾਂ ਦੇ ਨਾਲ। ਪਿਆਜ਼ ਦਾ ਕਲਰ ਜਿਹੜਾ ਇਹ ਵੀ ਆਪਾਂ ਚੇਂਜ ਨਹੀਂ ਕਰਨਾ, ਹਲਕਾ ਜਿਹਾ ਇਹਨੂੰ ਆਪਾਂ ਪਕਾਉਣਾ ਹੈ। ਬਸ ਪਿਆਜ਼ ਦਾ ਕੱਚਾਪਣ ਨਿਕਲ ਜੇ ਇੰਨਾ ਕੁ ਆਪਾਂ ਇਹਨੂੰ ਪਕਾਉਣਾ ਹੈ। ਪਿਆਜ਼ ਜਿਹੜਾ ਇਹ ਵੀ ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਮਸ਼ਰੂਮ ਪਾ ਦੇਵਾਂਗੇ।
ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਦੀ ਇਹ ਬਟਰ ਗਾਰਲਿਕ ਮਸ਼ਰੂਮ ਬਣਾ ਕੇ ਖਾਧੀ ਹੈ ਜਾਂ ਨਹੀਂ ਖਾਧੀ, ਇਹ ਵੀ ਜ਼ਰੂਰ ਦੱਸਿਓ। ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ, ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹੁਣ ਇਹਦੇ ਵਿੱਚ ਮੈਂ ਅੱਧੇ ਚਮਚ ਨਾਲੋਂ ਘੱਟ ਥੋੜ੍ਹਾ ਜਿਹਾ ਨਮਕ ਪਾਇਆ। ਨਮਕ ਇਹਦੇ ਵਿੱਚ ਘੱਟ ਪਾਉਣਾ, ਕਿਉਂਕਿ ਜਿਹੜਾ ਆਪਾਂ ਬਟਰ ਪਾਇਆ ਉਹਦੇ ਵਿੱਚ ਵੀ ਨਮਕ ਸੀ, ਔਰ ਜਿਹੜੀ ਮਸ਼ਰੂਮ ਹੈ ਜਦੋਂ ਪੱਕਦੀ ਹੈ ਤੇ ਬਹੁਤ ਹੀ ਘੱਟ ਹੋ ਜਾਂਦੀ ਹੈ ਕੁਆਂਟਿਟੀ ਦੇ ਵਿੱਚ, ਤੇ ਨਮਕ ਤੇਜ਼ ਨਾ ਹੋ ਜਾਏ, ਇਸ ਕਾਰਨ ਨਮਕ ਘੱਟ ਹੀ ਪਾਉਣਾ। ਜੇਕਰ ਤੁਹਾਨੂੰ ਬਾਅਦ ਵਿੱਚ ਲੱਗੇ ਨਮਕ ਘੱਟ ਹੈ ਤੇ ਫਿਰ ਤੁਸੀਂ ਥੋੜ੍ਹਾ ਜਿਹਾ ਹੋਰ ਪਾ ਲਿਓ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਮਿਕਸ ਤੇ ਇਹਨੂੰ ਆਪਾਂ ਢੱਕ ਦੇਵਾਂਗੇ 10 ਮਿੰਟ ਲਈ। 5 ਮਿੰਟ ਇਹਨੂੰ ਆਪਾਂ ਲੋ ਟੂ ਮੀਡੀਅਮ ਫਲੇਮ 'ਤੇ ਪਕਾਉਣਾ ਤੇ 5 ਮਿੰਟ ਇਹਨੂੰ ਆਪਾਂ ਹਾਈ ਫਲੇਮ 'ਤੇ ਪਕਾਉਣਾ। ਮੀਡੀਅਮ ਟੂ ਲੋ ਫਲੇਮ 'ਤੇ ਪਕਾਉਣ ਨਾਲ ਕੀ ਹੋਏਗਾ ਕਿ ਮਸ਼ਰੂਮ ਨੇ ਜਿੰਨਾ ਪਾਣੀ ਛੱਡਣਾ ਛੱਡ ਦੇਗੀ, ਤੇ ਹਾਈ ਫਲੇਮ 'ਤੇ ਪਕਾਉਣ ਨਾਲ ਕੀ ਹੋਏਗਾ ਕਿ ਜਿਹੜਾ ਪਾਣੀ ਇਹਨੇ ਛੱਡਿਆ ਹੋਇਆ ਉਹ ਆਪਾਂ ਸਾਰਾ ਜਿਹੜਾ ਇਹਦੇ ਵਿੱਚੋਂ ਸੁਕਾ ਦੇਣਾ ਹੈ। ਤੇ 10 ਮਿੰਟ ਇਹਨੂੰ ਪਕਾ ਲੈਂਦੇ ਹਾਂ। 10 ਮਿੰਟ ਮਸ਼ਰੂਮ ਜਿਹੜੀ ਇਹਨੂੰ ਮੈਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿੰਨਾ ਵੀ ਪਾਣੀ ਹੈਗਾ ਸੀ ਸਾਰਾ ਸੁੱਕ ਗਿਆ ਹੈ, ਬਿਲਕੁਲ ਵੀ ਇਹਦੇ ਵਿੱਚ ਪਾਣੀ ਜਿਹੜਾ ਨਹੀਂ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ ਦੇ ਉੱਤੇ ਆਉਣ ਵਾਲੀ ਜਿਹੜੀ ਫਰੈਸ਼ ਮਲਾਈ ਹੈ ਉਹ। ਮੈਂ ਅੱਧੀ ਕੁ ਕੌਲੀ ਮਲਾਈ ਜਿਹੜੀ ਹੈ ਲਈ ਹੈ ਤੇ ਫਰੈਸ਼ ਦੁੱਧ ਦੇ ਉੱਤੇ ਆਉਣ ਵਾਲੀ ਜਿਹੜੀ ਮਲਾਈ ਹੈ ਉਹ ਲਈ ਹੈ। ਤੁਸੀਂ ਕਰੀਮ ਵੀ ਪਾ ਸਕਦੇ ਹੋ। ਜ਼ਿਆਦਾ ਦਿਨਾਂ ਦੀ ਮਲਾਈ ਜਿਹੜੀ ਇਹਦੇ ਵਿੱਚ ਨਹੀਂ ਪਾਣੀ ਹੈ, 2-3 ਦਿਨ ਦੀ, ਸਿਰਫ ਇੱਕ ਦਿਨ ਦੀ ਮਲਾਈ ਜਿਹੜੀ ਉਹ ਆਪਾਂ ਇਹਦੇ ਵਿੱਚ ਪਾਣੀ ਆ। 1/4 ਚਮਚ ਕੁੱਟੀਆਂ ਹੋਈਆਂ ਕਾਲੀਆਂ ਮਿਰਚਾਂ ਤੇ 1/4 ਚਮਚ ਮੈਂ ਚਿੱਲੀ ਫਲੇਕਸ ਲਏ ਆ, ਇਹ ਆਪਾਂ ਇਹਦੇ ਵਿੱਚ ਪਾ ਦੇਣੀ ਆ। ਦੋਨੋਂ ਚੀਜ਼ਾਂ ਮੈਂ ਫਰੈਸ਼ ਕੁੱਟ ਕੇ ਲਈਆਂ। ਇਹਨੂੰ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਪਕਾਉਣਾ ਜਦੋਂ ਤੱਕ ਇਹ ਗਾੜ੍ਹੇ ਨਹੀਂ ਹੋ ਜਾਂਦੇ, ਇੱਕਦਮ ਕਰੀਮੀ ਟੈਕਸਚਰ ਨਹੀਂ ਇਹਦਾ ਆ ਜਾਂਦਾ ਉਦੋਂ ਤੱਕ। ਜਦੋਂ ਇਹਦਾ ਕਰੀਮੀ ਟੈਕਸਚਰ ਆ ਜਾਏਗਾ, ਇਹ ਗਾੜ੍ਹਾ ਹੋ ਜਾਏਗਾ ਤੇ ਗੈਸ ਆਪਾਂ ਬੰਦ ਕਰ ਦੇਵਾਂਗੇ। ਇਹ ਬਹੁਤ ਸਵਾਦ ਬਣਦੀ ਹੈ, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਬੱਚੇ ਬਹੁਤ ਖੁਸ਼ ਹੋ ਕੇ ਖਾ ਲੈਂਦੇ ਆ ਮਸ਼ਰੂਮ। ਮੇਰੇ ਬੱਚਿਆਂ ਨੂੰ ਮਸ਼ਰੂਮ ਬਟਰ ਦੇ ਵਿੱਚ ਬਣੀ ਹੋਈ ਬਿਲਕੁਲ ਵੀ ਪਸੰਦ ਨਹੀਂ ਹੈ, ਪਰ ਜਦੋਂ ਮੈਂ ਬਣਾ ਕੇ ਦਿੱਤੀ ਤਾਂ ਬਹੁਤ ਹੀ ਖੁਸ਼ ਹੋ ਕੇ ਬੱਚਿਆਂ ਨੇ ਖਾਧੀ। ਮਸ਼ਰੂਮ ਸਾਡੀ ਬਣ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟ ਕੇ ਹਰਾ ਧਨੀਆ। ਤੁਸੀਂ ਕਦੀ ਬਣਾ ਕੇ ਬਟਰ ਗਾਰਲਿਕ ਮਸ਼ਰੂਮ ਖਾਧੀ ਜਾਂ ਨਹੀਂ ਖਾਧੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਖਾਧੀ ਹੈ ਤਾਂ ਵੀ ਦੱਸਿਓ, ਜੇਕਰ ਨਹੀਂ ਖਾਧੀ ਹੈ ਤਾਂ ਵੀ ਦੱਸਿਓ। ਤਾਂ ਹੁਣ ਧਨੀਆ ਨੂੰ ਆਪਾਂ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਮਿਕਸ। ਬੱਚਿਆਂ ਨੂੰ ਤੁਸੀਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ ਜਾਂ ਫਿਰ ਬ੍ਰੈਡ ਦੇ ਉੱਤੇ ਲਗਾ ਕੇ ਦਿਓ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ, ਕਿਉਂਕਿ ਇਹ ਬਣਦੀ ਹੀ ਬਹੁਤ ਹੀ ਜ਼ਿਆਦਾ ਸਵਾਦ ਹੈ। ਮੇਰੀ ਵੀ ਗਲਤਫਹਿਮੀ ਸੀ ਕਿ ਦੇਖਣ ਦੇ ਵਿੱਚ ਇਹ ਚੰਗੀ ਨਹੀਂ ਲੱਗਦੀ ਤੇ ਖਾਣ ਦੇ ਵਿੱਚ ਕਿੱਥੋਂ ਚੰਗੀ ਲੱਗੇਗੀ, ਪਰ ਜਦੋਂ ਮੈਂ ਬਣਾਈ ਤਾਂ ਬਹੁਤ ਹੀ ਪਸੰਦ ਆਈ ਸਾਰਿਆਂ ਨੂੰ। ਤੇ ਮੇਰੀ ਇਹ ਬਟਰ ਗਾਰਲਿਕ ਮਸ਼ਰੂਮ ਦੀ ਰੈਸਪੀ ਕਿੱਦਾਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਰੈਸਪੀ ਵਿੱਚ। ਸਤਿ ਸ਼੍ਰੀ ਅਕਾਲ ਜੀ।